ਸਾਨੂੰ ਕੱਲ ਇੱਕ ਸੂਚਨਾ ਮਿਲੀ ਸੀਗੀ ਕਿ ਕੋਈ ਗੱਡੀਆਂ ਖੋਣ ਵਾਲਾ ਜਿਹੜਾ ਗੈਂਗ ਆ ਉਹ ਜੀਟੀ ਰੋਡ ਤੇ ਐਕਟਿਵ ਹੋਇਆ ਵਾ ਹਾਈਵੇ ਦੇ ਉੱਤੇ ਤੇ ਕਿਸੇ ਹੋਟਲ ਦੇ ਵਿੱਚ ਠਹਿਰੇ ਆ ਅਸੀਂ ਰੁਟੀਨ ਦੇ ਵਿੱਚ ਜਿਹੜਾ ਵਾ ਹੋਟਲਾਂ ਦੀ ਚੈਕਿੰਗ ਕੀਤੀ ਤੇ ਇੱਕ ਦਾਣਾ ਪਾਣੀ ਹੋਟਲ ਜਿਹੜਾ ਵਾ ਉੱਥੋਂ ਸਾਨੂੰ ਤਿੰਨ ਬੰਦੇ ਜਿਹੜੇ ਸੀ ਉਹ ਟਰੇਸ ਹੋਏ ਜਿਨ੍ਹਾਂ ਦੀ ਸਰਚ ਕਰਨ ਤੇ ਉਹਨਾਂ ਦੇ ਕੋਲੋਂ ਇੱਕ ਕੰਟਰੀ ਮੇਡ ਬੱਤੀ ਬੋਰ ਦਾ ਪਿਸਤਲ ਮਿਲਿਆ ਵਾ ਤੇ ਉਹਨਾਂ ਦੇ ਖਿਲਾਫ ਅਸੀਂ ਮਕਦਮਾ ਨੰਬਰ 112 ਦਰਜ ਕਰਕੇ ਤੇ ਜਿਹੜਾ ਉਹਨਾਂ ਦੀ ਪੁੱਛਗਿੱਛ ਕੀਤੀ ਆ ਵਾਕਿਆ ਹੀ ਉਹਨਾਂ ਨੇ ਕੋਈ ਪਲਾਨ ਬਣਾਇਆ ਸੀ ਰਾਤ ਨੂੰ ਖਲਚੀਆਂ ਸਾਈਡ ਤੋਂ ਹਾਈਵੇ ਦੇ ਉੱਤੋਂ ਗੱਡੀ ਖੋਣ ਦਾ ਪਹਿਲਾਂ ਵੀ ਇਹਨਾਂ ਤੇ ਪਰਚੇ ਜਿਹੜੇ ਆ ਦਰਜ ਆ ਇਹ ਤਰਨਤਾਰਨ ਗੋਇੰਦਵਾਲ ਸਾਹਿਬ ਦੇ ਲਾਗੋ ਦੇ ਰਹਿਣ ਵਾਲੇ ਆ ਇੱਕ ਇਹਨਾਂ ਦੇ ਵਿੱਚ ਅਰਜਨ ਸਿੰਘ ਆ ਉਹ ਸੂਬਾ ਬੜੇ ਸਿੰਘ ਪਿੰਡ ਦਾ ਵਾ ਤੇ ਦੋ ਜਿਹੜੇ ਆ ਸਤਰਾਮ ਸਿੰਘ ਤੇ ਗਰਸੇਵਕ ਸਿੰਘ ਇਹ ਮੀਆਂਵਿੰਡ ਦੇ ਆ ਤਰਨਤਾਰਨ ਦੇ ਤੇ ਇਹ ਇਹਨਾਂ ਦੀ ਪੁੱਛਗਿੱਛ ਤੋਂ ਵੀ ਪਤਾ ਲੱਗਾ ਵੀ ਜਦੋਂ ਕਿਤੇ ਇਹਨਾਂ ਨੇ ਕੋਈ ਵਾਰਦਾਤ ਕਰਨੀ ਹੁੰਦੀ ਆ ਇਹ ਇੱਥੇ ਜੀਟੀ ਰੋਡ ਤੇ ਹੋਟਲਾਂ ਦੇ ਵਿੱਚ ਠਹਿਰਦੇ ਆ ਤੇ ਉਦੋਂ ਹੀ ਰੋਡ ਤੇ ਚੜ੍ਹਦੇ ਆ ਜਦੋਂ ਇਹਨਾਂ ਨੂੰ ਟਾਸਕ ਮਿਲ ਜਾਂਦਾ ਵਾ ਤੇ ਫਿਰ ਇਹ ਖੋ ਕੇ ਗੱਡੀ ਤੇ ਜਾ ਕੇ ਅੱਗੇ ਵੇਚ ਦਿੰਦੇ ਆ ਇਹ ਵੀ ਇਹਨਾਂ ਨੇ ਅ ਕ੍ਰੇਟਾ ਗੱਡੀ ਕਹਿੰਦੇ ਅਸੀਂ ਖੋਣੀ ਸੀਗੀ ਤੇ ਅੱਗੇ 4.5 ਲੱਖ ਦੇ ਵਿੱਚ ਮਾਲਵੇ ਦੇ ਵਿੱਚ ਕਿਸੇ ਨੂੰ ਦੇਣੀ ਕੀਤੀ ਸੀਗੀ ਹੁਣ ਅਸੀਂ ਇਹਨਾਂ ਦੀ ਪੁਸ਼ਕਸ਼ ਰਿਮਾਂਡ ਲੈ ਕੇ ਕਰਾਂਗੇ ਉਹ ਵੀ ਬੰਦੇ ਟ੍ਰੇਸ ਕਰਾਂਗੇ ਜਿੰਨੂੰ ਗੱਡੀ ਦੇਣੀ ਸੀ ਇਹ ਪੂਰਾ ਗੈਂਗ ਜਿਹੜਾ ਇਹਦਾ ਪਰਦਾ ਫਾਸ਼ ਕਰਾਂਗੇ ਕੋਈ ਨਸ਼ਾ ਦੇ ਸੰਬੰਧ ਦੇ ਰਹੀ ਨਸ਼ੇ ਦੀ ਇਹਨਾਂ ਦੀ ਕੋਈ ਸ਼ਿਕਾਇਤ ਨਹੀਂ ਆਈ ਜੀ। ਟ੍ਰੈਫਿਕ ਕੰਪਲੈਕਸ ਦੀ ਸਮੱਸਿਆ ਹੈ। ਮੁਢਲੀ ਤਵਦੀਚ ਇਹੋ ਸਾਹਮਣੇ ਆਇਆ ਵੀ ਇਹ ਗਰੋ ਆ ਗੱਡੀਆਂ-ਕੁੱਡੀਆਂ ਜਿਹੜੇ ਖੋਦੇ ਆ ਹਾਈਵੇ ਤੋਂ ਉਹ ਗਰੋ ਆ। ਕੀ ਕਾਰਨ ਕਰ ਰਹੇ ਨੇ? ਮੁਕੱਦਮਾ ਦਰਜ ਕਰ ਲਿਆ ਜੀ ਬਾਕੀ ਹੁਣ ਪੇਸ਼ ਕਰਕੇ ਰਿਮਾਂਡ ਲੈ ਲੈ ਰਹੇ ਨੇ।